ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਸਵੇਰ ਸਵੇਰ ਦਾ ਟਾਈਮ ਹੈ ਜੀ, ਦੇਖੋ ਬੱਦਲ ਤੇ ਮੌਸਮ ਬਹੁਤ ਹੀ ਕੂਲ ਕੂਲ ਹੋਇਆ ਪਿਆ। ਮੈਨੂੰ ਲੱਗਦਾ ਕੈਮਰੇ 'ਚ ਇੰਨਾ ਨਹੀਂ ਦਿਖ ਰਿਹਾ, ਪਰ ਬਹੁਤ ਜ਼ਿਆਦਾ ਐਨ ਕਾਲਾ ਕਾਲਾ ਹੋਇਆ ਪਿਆ ਜੀ। ਅੱਜ ਹੈਗੀ ਜੀ 15 ਅਗਸਤ।
ਤੇ 15 ਅਗਸਤ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ।
ਬਹੁਤ ਬਹੁਤ ਮੁਬਾਰਕਾਂ ਜੀ। ਤੇ ਵੇਖੋ ਜੀ, ਅੱਜ ਮੌਸਮ ਵੀ ਠੰਡਾ ਹੋ ਗਿਆ। ਓ ਹੋ ਹੋ, ਕਿਆ ਨਜ਼ਾਰੇਦਾਰ ਆ। ਮੀਂਹ ਆਉਣ ਦੀ ਸੰਭਾਵਨਾ ਪੂਰੀ, ਪਰ ਤੁਹਾਨੂੰ ਪਤਾ ਹੀ ਸੰਗਰੂਰ ਘੱਟ ਪੈਂਦਾ, ਆਵੇ ਕਿ ਨਾ ਆਵੇ, ਪਰ ਬੱਦਲ ਇਸ ਟਾਈਮ ਪੂਰਾ ਚੜਿਆ ਤੇ ਅਸੀਂ ਵੀ ਬਾਹਰ ਬੈਠੇ ਆ। ਮੈਂ ਕਿਹਾ ਜਿੰਨਾ ਚਿਰ ਮੌਸਮ ਦਾ ਮਤਲਬ ਮੀਂਹ ਨਹੀਂ ਪੈਂਦਾ, ਆਨੰਦ ਲਈਏ।
ਮਸਾਂ ਮਸਾਂ ਠੰਡਾ ਹੋਇਆ ਥੋੜਾ ਜਿਹਾ ਇਹਦੇ ਚੀਜ਼
ਕਿ ਸਾਡੇ ਤਾਂ ਹੁਣ ਆਇਆ, ਮੈਨੂੰ ਲੱਗਦਾ ਹਾਂ, ਭਾਦੋਂ 'ਚ ਮੀਂਹ ਸ਼ੁਰੂ ਹੋਇਆ ਸਾਡੇ। ਸਾਡੇ ਸਾਰੇ ਸਾਉਣ 'ਚ ਮੀਂਹ ਨਹੀਂ ਪਿਆ। ਲਓ ਜੀ ਦੇਖੋ, ਬਹੁਤ ਪਿਆਰਾ ਲੱਗ ਰਿਹਾ ਮੌਸਮ, ਘੈਂਟ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਤੁਸੀਂ ਸਾਰੇ ਵਧੀਆ ਤੇ ਅਸੀਂ ਵੀ ਠੀਕ ਠਾਕ ਆ। ਸਵਾਗਤ ਤੁਹਾਡਾ ਅਸੀਂ ਕਰਤਾ। ਤੁਸੀਂ ਜਿਵੇਂ ਦੇਖਿਆ ਕਿ ਮੌਸਮ ਪੂਰਾ ਐਨ ਘੈਂਟ ਹੋਇਆ ਪਿਆ, ਚਿਲ ਹੋਇਆ ਪਿਆ ਤੇ ਠੰਡਾ, ਤੇ ਅਸੀਂ ਬਾਹਰ ਬੈਠੇ ਸੀ ਤੇ ਅੱਜ ਲੇਟ ਹੀ ਉੱਠੇ ਕਿਉਂਕਿ ਅੱਜ ਅਵਤਾਰ ਨੇ ਆਫਿਸ ਨਹੀਂ ਜਾਣਾ ਸੀ ਤੇ ਅਸੀਂ ਲੇਟ ਉੱਠੇ ਤੇ ਬਸ ਬਾਹਰ ਬੈਠੇ ਤੇ ਜਦੋਂ ਨਿਕਲੇ ਬਾਹਰ ਤੇ ਦੇਖਿਆ ਕਿ ਲਓ ਜੀ, ਸਾਰੇ ਸਾਉਣ ਸਾਡੇ ਮੀਂਹ ਨਹੀਂ ਪਿਆ ਤੇ ਭਾਦੋਂ ਦੇ ਵਿੱਚ ਸਾਡੇ ਮੀਂਹ ਸ਼ੁਰੂ ਹੋ ਗਿਆ। ਚਲੋ ਮੈਨੂੰ ਲੱਗਦਾ ਇਸ ਵਾਰ ਸਾਰੀ ਭਾਦੋਂ ਮੀਂਹ ਪਈ ਜਾਣਾ, ਜਿਹੜੇ ਹਿਸਾਬ ਦਾ ਮੌਸਮ ਹੋਇਆ ਪਿਆ। ਤੇ ਚਲੋ ਜੀ, ਵਲੌਗ ਆਪਾਂ ਕੰਟੀਨਿਊ ਕਰਤਾ ਤੇ ਜਿਹੜੇ ਨਵੇਂ ਨੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਆਪਣਾ ਜਿਹੜਾ ਪੰਜਾਬੀ ਪਹਿਰਾਵਾ ਚੈਨਲ ਹੈ ਉੱਥੇ ਜਾ ਕੇ ਵੀ ਸਬਸਕ੍ਰਾਈਬ ਕਰੋ ਤੇ ਉਹਦਾ ਜਿਹੜਾ ਲਿੰਕ ਹੈ ਡਿਸਕ੍ਰਿਪਸ਼ਨ ਦੇ ਵਿੱਚ ਵੀ ਦਿੱਤਾ ਹੋਇਆ ਤੇ ਜਿਹੜਾ ਆਪਾਂ ਵੀਡੀਓ ਦਾ ਟਾਈਟਲ ਲਿਖ ਲਿਆ, ਟਾਈਟਲ ਲਿਖਦੇ ਆ ਵੀਡੀਓ ਦਾ, ਉਹਦੇ ਵਿੱਚ @Prabhjot ਕਰਕੇ ਪਾਇਆ ਹੋਇਆ। ਪਲੀਜ਼ ਉੱਥੇ ਜਾ ਕੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।
ਚਾਹ ਚ ਲਾਚੀ ਪਾ ਦਾਂ?
ਆਹ ਦੇਖੋ, ਜਾਣ ਕੇ ਪੁੱਛ ਰਹੇ ਨੇ। ਹਾਂ, ਲਾਚੀਆਂ ਤੇ ਜ਼ਰੂਰ ਜਾਣ ਕੇ ਪੁੱਛ ਰਹੇ ਨੇ ਕਿ ਸੋਨੂੰ ਵੀਡੀਓ ਬਣਾ ਰਹੀ ਤੇ ਮੈਂ ਜਾਣ ਕੇ ਕਹਾਂ ਕਿ ਚਾਹ 'ਚ ਲਾਚੀਆਂ ਪਾ ਦਾਂ। ਪਤਾ ਤੁਹਾਡੇ ਭੈਣ ਭਰਾਵਾਂ ਨੂੰ ਕਿ ਤੁਸੀਂ ਚਾਹ 'ਚ ਕਿੰਨੀਆਂ ਕੁ ਲਾਚੀਆਂ ਪਾਉਂਦੇ ਹੋ। ਤੇ ਲਓ ਜੀ, ਦਮਨ ਸਾਡਾ ਸੁੱਤਾ ਪਿਆ ਤੇ ਅਸੀਂ ਵੀ ਜਾਣਾ ਜੀ ਅੱਜ ਸੁਨਾਮ, ਕਿਉਂਕਿ ਅਵਤਾਰ ਨੂੰ ਛੁੱਟੀ ਹੈ ਤੇ ਜਿਹੜੇ ਕੰਮ ਸਾਡੇ ਰਹਿੰਦੇ ਨੇ, ਬੁਟੀਕ ਦੇ ਕੰਮ ਰਹਿੰਦੇ ਨੇ, ਚੁੰਨੀਆਂ ਨੂੰ ਲੈਸਾਂ ਲਵਾਉਣੀਆਂ, ਉਹ ਲੈਸਾਂ ਲਵਾ ਕੇ ਲਿਆਉਣੀਆਂ ਨੇ। ਤੇ ਮੌਸਮ ਵੀ ਠੰਡਾ ਹੋ ਗਿਆ। ਤੇ ਇੱਕ ਨਾ ਸਾਨੂੰ ਗੱਡੀ ਦਾ ਬੜਾ ਔਖਾ ਹੈ, ਗੱਡੀ ਨਾ ਹੋਣ ਕਰਕੇ ਨਾ ਅਸੀਂ ਕਿਤੇ ਵੀ ਜਾ ਨਹੀਂ ਪਾਉਂਦੇ ਹੈਗੇ। ਅੱਜ ਜਿਵੇਂ ਮੀਂਹ ਦਾ ਮੌਸਮ ਹੈ, ਇਹ ਮੌਸਮ 'ਚ ਤਾਂ ਗੱਡੀ ਚਾਹੀਦੀ ਹੈ। ਮੇਰੇ ਕੈਮਰੇ ਤੇ ਮੱਖੀ ਬਹਿ ਗਈ ਆ ਕੇ। ਤੇ ਚਲੋ ਜੀ, ਤੁਸੀਂ ਸਾਹਮਣੇ ਨਜ਼ਾਰਾ ਦੇਖ ਸਕਦੇ ਹੋ ਮੀਂਹ ਦਾ, ਬੱਦਲ ਦਾ, ਤੇ ਮੀਂਹ ਤਾਂ ਪੱਕਾ ਆਊਗਾ ਜਿਸ ਹਿਸਾਬ ਨਾਲ ਘੁਲੇ ਪਏ ਨੇ ਬੱਦਲ। ਤੇ ਚਲੋ ਚਾਹ ਬਣ ਜੇ ਸਾਡੀ, ਫਿਰ ਆਪਾਂ ਚਾਹ ਪੀ ਕੇ ਫਿਰ ਮਿਲਦੇ ਹਾਂ ਤੁਹਾਨੂੰ। ਲਓ ਜੀ, ਆ ਗਿਆ ਮੀਂਹ, ਸੰਗਰੂਰ ਦੀ ਵੀ ਸੁਣੀ ਗਈ। ਮੈਨੂੰ ਤਾਂ ਐਂ ਲੱਗਿਆ ਲੰਘ ਜਾਣਾ, ਪਰ ਨਹੀਂ, ਨਾਲ ਹਵਾ ਵੀ ਤੇਜ਼ ਆ ਤੇ ਮੀਂਹ ਵੀ ਫੁੱਲ ਤੇਜ਼ ਆ। ਤੇ ਇੱਧਰ ਆਪਣੀ ਚਾਹ ਵੀ ਆ ਗਈ, ਨਾਲ ਆ ਗਏ ਬਿਸਕੁਟ। ਚਲੋ ਜੀ, ਆਪਣੇ ਤਾਂ ਮੀਂਹ ਹੋ ਗਿਆ ਬੰਦ। ਸੰਗਰੂਰ ਜ਼ਿਆਦਾ ਮੀਂਹ ਨਹੀਂ ਪੈਂਦਾ, ਕਹਿੰਦੇ ਸੰਗਰੂਰ ਜ਼ਿਆਦਾ ਮੀਂਹ ਨਹੀਂ ਪੈਣਾ, ਨਹੀਂ ਤਾਂ ਕੰਮ ਖਰਾਬ ਹੋ ਜਾਊਗਾ। ਤੇ ਮੀਂਹ ਬੰਦ ਹੋ ਗਿਆ ਤੇ ਆਪਾਂ ਹੁਣ ਇੱਧਰੋਂ ਝਾੜੂ ਝੂੜੂ ਲਾ ਕੇ ਪਾਣੀ ਕੱਢ ਦਈਏ, ਫਿਰ ਪਾਣੀ ਜਮ੍ਹਾਂ ਹੋ ਜਾਂਦਾ ਨੀਵਾਂ ਥਾਂ ਹੈ। ਇੱਧਰ ਆਪਾਂ ਕਰਨ ਲੱਗੇ ਬ੍ਰੇਕਫਾਸਟ ਦੀ ਤਿਆਰੀ ਤੇ ਵੀਡੀਓ ਬਣਾਉਣ ਨੂੰ ਮੈਂ ਇਕੱਲੀ ਹੋਈ ਹਾਂ। ਲਓ ਜੀ।
ਹਾਂ, ਹਾਈਟ ਠੀਕ ਆ ਸੂਟ ਦੀ।
ਆਪਾਂ ਰੈਡੀ ਹੋ ਗਏ ਜਾਣ ਵਾਸਤੇ ਸੁਨਾਮ। ਤੇ ਤੁਹਾਨੂੰ ਮੈਂ ਇੱਕ ਖਾਸ ਚੀਜ਼ ਦਿਖਾਨੀ ਆ, ਜਿਹੜੇ ਸੰਧਾਰੇ ਵਾਲੇ ਬਿਸਕੁਟ ਆਏ ਸੀ ਨਾ, ਉਹ ਆਪਾਂ ਪਤਾ ਕਿਵੇਂ ਖਾਂਦੇ ਆ? ਮੈਂ ਦਿਖਾਨੀ ਆ ਤੁਹਾਨੂੰ ਸੰਧਾਰੇ ਵਾਲੇ ਬਿਸਕੁਟ ਆਪਾਂ ਕਿਵੇਂ ਖਾਂਦੇ ਆ।
ਤੇ ਆਹ ਦੇਖੋ, ਡੱਬਾ ਵੀ ਕੋਲ ਹੀ ਰੱਖਿਆ ਆਪਾਂ ਨੇ। ਇੱਧਰ ਆਪਾਂ ਨੇ ਚਾਹ ਰੱਖੀ ਏ, ਇੱਧਰ ਬਿਸਕੁਟ ਖਾਧੇ ਜਾ ਰਹੇ ਨੇ, ਪੂਰਾ ਆਨੰਦ ਲਿਆ ਜਾ ਰਿਹਾ।
ਉਹ ਡੱਬੇ ਚੋਂ ਕੱਢ ਕੇ ਅਸੀਂ ਪਹਿਲਾਂ ਇਹ ਚ ਪਾਉਂਦੇ ਆ, ਫਿਰ ਅਸੀਂ ਉਹ ਕਰਦੇ ਆ, ਖਤਮ ਹੋ ਜਾਂਦਾ, ਫਿਰ ਇਹਨੂੰ ਭਰ ਲੈਂਦੇ ਆ।
ਫਿਰ ਭਰ ਲੈਂਦੇ ਆ। ਜੇ ਨਾ ਹੋਏ ਤਾਂ ਫਿਰ ਆਪਾਂ ਇਹਦੇ 'ਚ ਹੀ ਹੱਥ ਪਾ ਲੈਂਦੇ ਆ, ਹਨਾ?
ਹਾਂ, ਔਰ ਡੱਬਾ ਉਹ ਭੈਣ ਹੋਣਾਂ ਨੇ ਦਿੱਤਾ ਸੀਗਾ।
ਤੇ ਅਸੀਂ ਖਾਲੀ ਕਰਤਾ।
ਤੇ ਅਸੀਂ ਨੇ ਨਵੇੜਤਾ ਇਹ ਕੰਮ।
ਹੌਲੀ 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 ਆਰਾਮ ਨਾਲ ਖੋਲੋ। ਤੇ ਅਸੀਂ ਰੈਡੀ, ਆਪਣੇ ਥੋੜੇ ਜਿਹੇ ਬੁਟੀਕ ਦੇ ਕੰਮ ਨੇ, ਉਹ ਕਰਕੇ ਆਉਣੇ ਨੇ।
ਉਹ ਦੇਖੋ।
ਚੁੰਨੀਆਂ ਨੂੰ ਲੈਸਾਂ ਲਾਣੀਆਂ।
ਆਹ ਰਹਿ ਗਏ ਥੋੜੇ ਜਿਹੇ।
ਆਹ ਰਹਿ ਗਏ ਬਿਸਕੁਟ। ਹੁਣ ਤੁਹਾਡੀ ਸਲਾਹ ਹੈ ਕਿ ਅਗਲੇ ਹੋਰ ਦੇ ਕੇ ਜਾਣ, ਤਾਂ ਦਿਖਾਉਂਦੇ ਪਏ ਉਹ ਡੱਬਾ। ਬਸ ਇਹੀ ਮਸਾਂ ਮੁੱਕੇ ਨੇ ਕਿ ਨਹੀਂ?
ਸਹੀ ਗੱਲ ਹੈ।
ਅਸੀਂ ਚੱਲੇ ਆਂ ਜੀ ਬਾਜ਼ਾਰ। ਬਾਜ਼ਾਰ ਆਪਣੇ ਬੁਟੀਕ ਦੇ ਕੰਮ ਨੇ, ਚੁੰਨੀਆਂ ਨੂੰ ਲੈਸਾਂ ਲੂਸਾਂ ਲਵਾਉਣੀਆਂ, ਉਹ ਲਵਾ ਕੇ ਲਿਆਉਣੀਆਂ, ਕਿਉਂਕਿ ਅੱਜ ਅਵਤਾਰ ਘਰੇ ਨੇ ਤੇ ਮੈਨੂੰ ਵੀ ਐਵੇਂ ਕਿ ਅੱਜ ਘਰੇ ਨੇ ਤੇ ਜਿਹੜੇ ਕੰਮ ਕਰਨ ਵਾਲੇ ਨੇ ਉਹ ਕਰ ਲਈਏ ਆਪਾਂ, ਫਿਰ ਮੈਨੂੰ ਇਕੱਲੀ ਨੂੰ ਜਾਣਾ ਔਖਾ। ਇੱਥੇ ਪਏ ਸੀ ਬੂਟਾਂ ਦੇ ਤਲੇ ਜਿਹੇ, ਉੱਥੇ ਵਾਸ਼ਿੰਗ ਮਸ਼ੀਨ ਉੱਤੇ। ਤੇ ਦਮਨ ਘਰੇ ਰਹੇਗਾ, ਕਿਉਂਕਿ ਦਮਨ ਹੈਗਾ ਨਹੀਂ, ਵਿਚਾਰਾ ਬੁਖਾਰ ਹੁਣ ਸੈੱਟ ਹੋਇਆ ਜਾ ਕੇ ਕੱਲ ਪਰਸੋਂ ਦਾ। ਤੇ ਪੱਗ ਵਾਸਤੇ ਬਹੁਤ ਸੋਹਣੇ ਸੋਹਣੇ ਕਮੈਂਟ ਆਏ, ਅਵਤਾਰ ਨੇ ਪੱਗ ਬੰਨੀ। ਤੇ ਪਲੀਜ਼ ਤੁਸੀਂ ਸਾਰੇ ਭੈਣ ਭਰਾ ਜ਼ਰੂਰ ਰੋਜ਼ ਕਮੈਂਟ ਕਰਿਆ ਕਰੋ। ਤੇ ਅਵਤਾਰ ਕਹਿ ਰਹੇ ਨੇ ਕਿ ਮੈਂ ਹੁਣ ਸਵੇਰੇ ਸਵੇਰੇ ਕਲਾਸ ਲਾਉਣ ਜਾਇਆ ਕਰਨਾ ਪੱਗ ਦੀ, ਕਿ ਮੈਂ ਜਿੰਨੀ ਛੇਤੀ ਪੱਗ ਸਿੱਖਾਂ ਤਾਂ ਓਨੀ ਛੇਤੀ ਤੁਹਾਨੂੰ ਡੇਲੀ ਹੁਣ ਪੱਗ ਨਾਲ ਮਿਲਿਆ ਕਰਨਗੇ, ਕਿ ਨਹੀਂ? ਹੈਂ?
ਹਾਂ, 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 ਹਾਂ।
ਧਿਆਨ ਸਾਰਾ ਪਤਾ ਨਹੀਂ ਕਿੱਧਰ ਲੱਗਾ ਹੋਇਆ। ਸਾਰੇ ਕਹਿੰਦੇ ਪੱਗ ਬਹੁਤ ਸੋਹਣੀ ਲੱਗਦੀ, ਸਾਰਿਆਂ ਦੇ ਇੰਨੇ ਸੋਹਣੇ ਸੋਹਣੇ ਕਮੈਂਟ ਆਏ ਨਾ, ਕਮੈਂਟ ਪੜ੍ਹ ਕੇ ਮਨ ਖੁਸ਼ ਹੋ ਗਿਆ।
ਏਦਾਂ ਆ, ਜਿਹੜੀ ਪੱਗ ਆ ਨਾ, ਚਲੋ ਤੁਹਾਨੂੰ ਤਾਂ ਸੋਹਣੀ ਲੱਗੀ ਲੱਗੀ, ਮੈਨੂੰ ਖੁਦ ਨੂੰ ਸੋਹਣੀ ਲੱਗੀ। ਜਦੋਂ ਬੰਦੇ ਨੂੰ ਖੁਦ ਨੂੰ ਸੋਹਣੀ ਲੱਗਦੀ ਨਾ ਚੀਜ਼, ਫਿਰ ਬੰਦਾ ਕਰਦਾ ਹੈ ਟਰਾਈ।
ਨਹੀਂ ਨਹੀਂ, ਇਹ ਹੁਣ ਕਹਿ ਰਹੇ ਕਿ ਮੈਂ ਸਿੱਖਣ ਜਾਇਆ ਕਰਨਾ ਤੇ ਮੈਂ ਪੱਗ ਸਿੱਖ ਕੇ ਤੇ ਫਿਰ ਮੈਂ ਡੇਲੀ ਆਫਿਸ ਪੱਗ ਬੰਨ੍ਹ ਕੇ ਜਾਇਆ ਕਰੂੰਗਾ। ਤੇ ਫਿਰ ਜਦੋਂ ਪੱਗ ਬੰਨੀ ਤੇ ਡਰੈਸਅਪ ਵੀ ਚੇਂਜ ਹੋ ਜਾਊਗਾ, ਫਿਰ ਨਾਲ ਸ਼ਰਟ ਸੋਹਣੀ ਲੱਗਿਆ ਕਰੂਗੀ, ਕਦੇ ਕਦੇ ਟੀ-ਸ਼ਰਟ। ਤੇ ਆਪਣੀ ਬਲਵਿੰਦਰ ਕੌਰ ਭੈਣ ਦਾ ਫੋਨ ਆਇਆ ਸੀ ਤੇ ਉਹ ਕਹਿੰਦੇ ਸਪੈਸ਼ਲੀ ਸ਼ਰਟ ਬਹੁਤ ਸੋਹਣੀ ਲੱਗ ਰਹੀ ਸੀ ਪੱਗ ਦੇ ਨਾਲ। Thank you ਕਰ ਦਿਓ।
Thank you ਜੀ, thank you.
ਤੇ ਚਲੋ ਜੀ, ਅਸੀਂ ਬਾਜ਼ਾਰ ਜਾਈਏ, ਆ ਕੇ ਮਿਲਦੇ ਹਾਂ। ਹੈਂ? ਸ਼ੂ ਮੈਂ ਧੋਤੇ ਸੀ ਕੱਲ੍ਹ, ਉਹਨਾਂ ਵਿੱਚੋਂ ਤਲੇ ਜਿਹੇ ਨਿਕਲ ਗਏ ਸੀ, ਉਹ ਪਾਣੇ ਨੇ।
ਆਈਫੋਨ 15 ਪ੍ਰੋ ਲਿਆਉਣੇ ਆ।
ਜਾਣ ਨੂੰ ਸਿਆਪਾ ਪਾਣਾ।
ਉਹ ਕਹਿੰਦੇ ਮੈਨੂੰ ਦੇ ਦਿਓ 45,000 ਰੁਪਈਆ।
ਹਾਂ, ਕਿਉਂ?
मैं चलाया करूँ। बेटा, तुम्हारी अभी उम्र नहीं है।
हाँ, तुम्हारी उम्र है पढ़ने की।
मांग ही नहीं की कभी, मैं 10वीं में हो गई हूँ, अभी तक मुझे कुछ नहीं मिला फोन वगैरह।
तुम तो बेटा 12वीं पास भी कर लोगे, तब भी तुम्हारी उम्र नहीं होगी।
तब भी फोन नहीं मिलेगा। ਬੱਚਿਆਂ ਨੂੰ ਫੋਨ ਨਾ ਦਿਆ ਕਰੋ ਜੀ, ਬੱਚੇ ਪੜ੍ਹਦੇ ਘੱਟ ਨੇ, ਗੇਮਾਂ ਜ਼ਿਆਦਾ ਖੇਡਦੇ ਨੇ ਤੇ ਫੋਨ ਜ਼ਿਆਦਾ ਦੇਖਦੇ ਨੇ। ਤੇ ਅਸੀਂ ਦਮਨ ਨੂੰ ਕੋਈ ਫੋਨ ਫਾਨ ਨਹੀਂ ਦਿੱਤਾ, ਸਿਰਫ ਦਮਨ ਨੂੰ ਪੜ੍ਹਾਈ ਕਰਨ ਟਾਈਮ ਲੈਪਟਾਪ ਦੇਈਦਾ ਬਸ, ਹੋਰ ਕਦੇ ਫੋਨ ਫਾਨ ਨਹੀਂ ਦਿੱਤਾ।
ਆ ਜਾਓ, ਆ ਜਾਓ ਯਾਰ, ਮੀਂਹ ਦਾ ਕੋਈ ਪਤਾ ਨਹੀਂ। ਟੇਲਰ ਨੂੰ ਫੋਨ ਕੀਤਾ, ਟੇਲਰ ਕਹਿੰਦਾ ਮੀਂਹ ਪੈਂਦਾ ਪਿਆ ਇੱਥੇ। ਸੋ ਸਾਡੇ ਸਵੇਰੇ ਪੈਕਿੰਗ ਬੰਦ ਹੋ ਗਿਆ। ਤੇ ਬਾਹਰ ਤਾਂ ਗਰਮੀ ਹੋ ਗਈ ਹੈ। ਮੈਂ ਨਾ ਮੇਰੇ ਜਿਹੜੇ ਪਹਿਲੇ ਸੂਟ ਸੀ, ਉਹਨਾਂ ਦੀ ਜਿਹੜੀ ਲੈਂਥ ਸੀ ਜ਼ਿਆਦਾ ਸੀ, ਇਸ ਵਾਰ ਮੈਂ ਲੈਂਥ ਘੱਟ ਰਖਾਈ ਹੈ ਤੇ ਮੈਨੂੰ ਕੰਫਰਟ ਜਿਹੇ ਵੀ ਲੱਗਦੇ ਨੇ। ਉਹ ਥੋੜੀ ਲੈਂਥ ਥੋੜੀ ਜਿਹੀ ਲੰਬੀ ਸੀ, ਇਹਦੇ ਨਾਲ ਮੈਨੂੰ ਲੱਗਦਾ 2 ਇੰਚ ਹੋਣੀ ਹੈ।
ਇਹ ਤਾਂ ਲੱਗਦਾ ਗੋਡਿਆਂ ਨਾਲ ਵੱਜੀ ਜਾਂਦੇ ਨੇ।
ਗੋਡਿਆਂ ਨਾਲ ਨਹੀਂ, ਗੋਡੇ ਤੋਂ ਉੱਤੇ ਰਹਿ, ਗੋਡਿਆਂ ਤੋਂ ਵੀ ਥੱਲੇ, ਗੋਡਿਆਂ ਨਾਲ ਵੱਜੇ ਜਾਂਦੇ। ਤੇ ਆਹ ਥੋੜੇ ਜਿਹੇ ਐਂ ਲੱਗਦੇ ਹੌਲੇ, ਪਰ ਨਹੀਂ, ਥੋੜਾ ਜਿਹਾ 2 ਇੰਚ ਦਾ ਫਰਕ ਪਿਆ, ਪਰ ਇਹਦੇ ਨਾਲ ਬੜਾ ਫਰਕ ਪੈ ਗਿਆ। ਬੜਾ ਲਾਈਟ ਵੇਟ ਜਿਹਾ ਫੈਬਰਿਕ। ਇਹਦੇ ਨਾਲ ਦਾ ਦੁਬਾਰਾ ਸੂਟ ਆਇਆ ਹੀ ਨਹੀਂ ਹੈਗਾ।
ਬਹੁਤ ਲੋਕਾਂ ਨੇ ਸਵਾ ਲਏ ਇਹ ਜੇ, ਬਹੁਤ ਜ਼ਿਆਦਾ।
ਫੈਬਰਿਕ ਬਹੁਤ ਸੇਲ ਕੀਤਾ ਆਪਾਂ ਨੇ, ਪਰ ਇਹ ਵੀਡੀਓ ਨਹੀਂ ਪਾਈ। ਇਹ ਆਪਾਂ ਨੂੰ ਜਦੋਂ ਆਪਾਂ ਫੋਟੋ ਪਾਉਂਦੇ ਹਾਂ WhatsApp ਤੇ ਹੀ ਸੇਲ ਹੋ ਗਿਆ ਬਹੁਤ ਜ਼ਿਆਦਾ। ਉਹ ਟੇਲਰ ਨੂੰ ਸੂਟ ਵੀ ਦੇਣਾ ਮੈਂ ਸੱਚੀ। ਇਹ ਜਾਣਾ ਵੀ ਸਕੂਟੀ ਤੇ, ਮੀਂਹ ਦਾ ਮੌਸਮ ਹੈ, ਪਤਾ ਨਹੀਂ ਭਿੱਜਦੇ ਆ ਕਿ ਕੀ ਕਰਦੇ ਆ। ਨਾਲ ਉਧਰ ਚੀਜ਼ ਲੈ ਲਿਓ ਕੋਈ ਉੱਤੇ ਕੱਪੜਾ ਕੁਪੜਾ, ਬਾਈ ਚਾਂਸ ਮੀਂਹ ਆਇਆ।
ਛਤਰੀ।
ਛਤਰੀ ਤਾਂ ਹਵਾ ਨਾਲ ਉੱਡ ਜੂਗੀ, ਉਹ ਲੈ ਲੈਣਾ ਕੋਈ ਕੱਪੜਾ ਕੁਪੜਾ। ऐनक भी ले लेते हैं हम, ਐਨਕ ਵੀ ਲਗਾ ਕੇ ਜਾਏਂਗੇ। ਤੇ ਸਵੇਰੇ ਜੇ ਚਾਹ ਪੀ ਕੇ, ਬ੍ਰੇਕਫਾਸਟ ਕਰਕੇ ਤੇ ਕੰਮ ਧੰਦੇ ਕਰਕੇ ਤੇ ਹੁਣ ਅਸੀਂ ਰੈਡੀ ਹੋਏ ਆ। ਆ ਲੋਅਰ ਨੂੰ ਕੀ ਲੱਗਾ? ਚੱਲ ਕੀ ਲਾਇਆ?
ਚਲੋ।
ਗੰਦਾ ਲੱਗ ਰਿਹਾ, ਮਾੜਾ ਸਾਫ਼ ਕਰੋ ਇਹਨੂੰ।
ਉਹ ਨਹੀਂ।
ਨਹੀਂ, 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 ਨਹੀਂ। ਮੈਂ ਸਾਰਾ ਕੁਝ ਚੱਕ ਲਿਆ ਜੋ ਕੁਝ ਚੱਕਣਾ ਸੀ।
ਇਹ ਸੂਟ ਸਵਾਇਆ ਕਰੋ।
ਘਰੋਂ ਅਸੀਂ ਨਿਕਲ ਗਏ ਸੀ ਤੇ ਰਾਹ 'ਚ ਦੇਖ ਲਓ ਮੀਂਹ ਆ ਗਿਆ ਤੇ ਮੀਂਹ 'ਚ ਭਿੱਜਦੇ ਹੀ ਜਾ ਰਹੇ ਆ। ਇੱਥੇ ਕੁ ਥੋੜਾ ਜਿਹਾ ਘੱਟ ਹੋਇਆ ਤੇ ਅਵਤਾਰ ਨੂੰ ਮੈਂ ਕਹਿ ਰਹੀ ਸੀ, ਮੈਂ ਕਿਹਾ ਮੂੰਹ ਤੇ ਚੰਗੀ ਤਰ੍ਹਾਂ ਕੱਪੜਾ ਕੁਪੜਾ ਲੈ ਲਓ, ਕੱਪੜਾ ਵੀ ਨਹੀਂ ਲਿਆਂਦਾ ਘਰੋਂ ਕੋਈ, ਮੈਂ ਕਿਹਾ ਤੌਲੀਆ ਲੈ ਲਾਂਗੇ, ਪਰ ਨਾ।
ਮੀਂਹ ਇੰਨਾ ਪੈ ਰਿਹਾ, ਸੋਨੂੰ ਕਹਿੰਦੀ ਮੈਂ ਤੁਹਾਨੂੰ ਉਹ ਦਵਾਂ, ਕੀ ਕਹਿੰਦੇ ਨੇ, ਐਨਕਾਂ ਦਵਾਂ। ਮੈਂ ਕਿਹਾ ਉਹਦੇ ਉੱਤੇ ਕੀ ਵਾਈਪਰ ਲੱਗੇ ਹੋਏ ਨੇ, ਸਾਫ਼ ਕਰੀ ਜਾਣਗੇ।
ਇੱਥੇ ਥੋੜਾ ਜਿਹਾ ਮੀਂਹ ਘਟਿਆ ਤੇ ਅਸੀਂ ਪਹਿਲਾਂ ਰੁਕ ਗਏ ਸੀ ਥੋੜਾ ਜਿਹਾ ਰਾਹ 'ਚ ਤੇ ਬਸ ਮੀਂਹ 'ਚ ਭਿੱਜਦੇ ਭਜਾਉਂਦੇ ਅਸੀਂ ਚਲੇ ਜਾਣਾ, ਕਿਉਂਕਿ ਸਾਡੀਆਂ ਭੈਣਾਂ ਦੇ ਸਵੇਰੇ ਜਾਣੇ ਕੋਰੀਅਰ ਤੇ ਇਹ ਕੰਮ ਵੀ ਜ਼ਰੂਰੀ ਹੈ। ਤੇ ਇਹ ਕੰਮ ਕਰਕੇ ਲੱਗਦਾ ਇੱਥੇ ਜਮਾਂ ਹੀ ਘੱਟ ਹੈ ਹਨਾ ਮੀਂਹ, ਇੱਥੇ ਜ਼ਿਆਦਾ ਸੀ। ਰਸਤਾ ਇੰਨਾ ਘੈਂਟ ਹੈ ਨਾ, ਵਿਊ ਇੰਨਾ ਘੈਂਟ ਹੈ ਨਾ, ਜਿੰਨਾ ਵੀ ਕਹਿ ਦੋ, ਬਹੁਤ ਵਧੀਆ ਲੱਗ ਰਿਹਾ, ਠੰਡਾ ਠੰਡਾ। ਅੱਜ ਨਾਲੇ ਛੁੱਟੀ ਹੈ, ਨਾਲੇ ਛੁੱਟੀ ਦਾ ਮਜ਼ਾ ਲੈਂਦੇ ਹਾਂ, ਨਾਲੇ ਮੀਂਹ ਦਾ, ਕਿ ਨਹੀਂ?
ਨਾਲੇ ਸਫ਼ਰ ਦਾ।
ਨਾਲੇ ਸਫ਼ਰ ਦਾ। ਪਹਿਲਾਂ ਜਾ ਕੇ ਫਟਾਫਟ ਕੰਮ ਕਰਾਈਏ, ਜਿਹੜੇ ਕੰਮ ਕਰਾਉਣੇ, ਲੈਸਾਂ ਲੂਸਾਂ ਲਗਵਾਈਏ ਚੁੰਨੀਆਂ ਨੂੰ, ਫਿਰ ਮਿਲਦੇ ਹਾਂ ਤੁਹਾਨੂੰ।
ਇੱਥੇ ਨਾ ਰਸਤੇ 'ਚ ਕੋਈ ਚਾਹ ਪਕੌੜੇ ਵਾਲਾ ਵੀ ਨਹੀਂ ਆਉਂਦਾ ਕਿ ਜਿਵੇਂ ਬਰਸਾਤੀ ਮੌਸਮ ਹੈ ਤੇ ਆਪਾਂ ਕੋਈ ਚਾਹ ਚੂਹ ਪੀ ਲਈਏ, ਪਕੌੜੇ ਪਕੌੜੇ ਖਾ ਲਈਏ।
ਹਾਂ, ਕੋਈ ਵਧੀਆ ਰੈਸਟੋਰੈਂਟ ਹੋਵੇ, ਹਨਾ?
ਨਹੀਂ, ਰੈਸਟੋਰੈਂਟ ਨਹੀਂ, ਕੋਈ ਚਾਹ ਪਕੌੜੇ ਉਹੀ ਬਾਹਲਾ ਤਕੜਾ ਰੈਸਟੋਰੈਂਟ ਨਹੀਂ ਮੈਂ ਕਹਿ ਰਹੀ, ਚਾਹ ਪਕੌੜੇ ਹੋਣ ਉਹੀ ਬਹੁਤ ਆ।
ਹਾਂ,
ਤੇ ਦੇਖਦੇ
ਪਿੰਡ ਵਾਲੇ ਰਸਤੇ 'ਚ ਕਿਹਨੇ ਚਾਹ ਪੀਣੀ ਹੈ? ਅਗਲਾ ਕਹਿੰਦਾ ਮੈਂ ਘਰੇ ਜਾ ਕੇ ਪੀ ਲੂੰਗਾ।
ਸੁਨਾਮ ਜਾ ਕੇ ਪਕੌੜੇ ਖਾਂਦੇ ਆ, ਉਹ ਖਾਂਦੇ ਆ, ਸਮੋਸੇ ਖਾਂਦੇ ਆ, ਠੀਕ ਹੈ।
ਹਾਂ,
ਨਾਲੇ ਦਮਨ ਵਾਸਤੇ ਲੈ ਕੇ ਚੱਲਦੇ ਆ। ਘਰ ਲੈਣ ਗਏ ਨੇ ਸਮੋਸੇ। ਓਹੋ, ਲੋ ਜੀ, ਘਰ ਆ ਗਏ ਆਪਾਂ। ਘਰ ਆਏ ਆਪਾਂ 3:30 ਵਜੇ ਤੇ ਮੀਂਹ ਆ ਗਿਆ ਸੀ, ਰੁਕ ਗਏ ਸੀ ਅਸੀਂ। ਤੇ ਦਮਨ ਆਉਂਦਿਆਂ ਨੂੰ ਕੰਮ ਕੁਮ ਕਰਕੇ ਬੈਠਾ। ਜੁੱਤੀ ਬਾਹਰ ਲਾਇਓ, ਮਿੱਟੀ ਲੱਗੀ ਪੂਰੀ ਮੀਂਹ ਦੀ। ਚਾਹ ਪਾਣੀ ਪੀ ਲਈਏ, ਫਿਰ ਮਿਲਦੇ ਹਾਂ ਆਪਾਂ। ਲੋ ਜੀ, ਬਾਜ਼ਾਰੋਂ ਆ ਕੇ ਥੋੜਾ ਚਿਰ ਰੈਸਟ ਕਰਕੇ ਤੇ ਇੱਧਰ ਧਰੀ ਆਪਾਂ ਨੇ ਚਾਹ ਤੇ ਦਮਨ ਪੜ੍ਹਦੀ ਪਈ ਏ। ਤੇ ਅੱਜ ਨਾ ਸਾਡੇ ਘਰੇ ਆਂਟੀ ਗਵਾਰੇ ਦੀ ਫਲੀਆਂ ਸਬਜ਼ੀ ਦੇ ਕੇ ਗਏ ਨੇ ਤੇ ਇਹਨੂੰ ਬੜਾ ਟਾਈਮ ਲੱਗਦਾ ਕੱਟਣ ਨੂੰ। ਉਹ ਚਾਹ ਉਬਲ ਗਈ, ਘੱਟ ਕਰੀ ਗੈਸ। ਤੇ ਮੈਂ ਚਾਹ ਧਰੀ ਹੈ ਚਾਹ ਤੇ ਮੈਂ ਇੱਧਰ ਡਿਊਟੀ ਲਾਈ ਓਨਾ ਚਿਰ ਵੀ ਵਿਹਲੇ ਬੈਠੇ ਹਨ, ਮੈਂ ਕਿਹਾ ਚਲੋ ਓਨਾ ਚਿਰ ਕੱਟੋ। ਹੁਣ ਵਿੱਚ ਮੇਰੇ ਭੈਣ ਭਰਾ ਕਹਿ ਨਾ ਦਿਓ ਕਿ ਸਬਜ਼ੀ ਕੱਟਣ ਕਿਉਂ ਲਾਇਆ, ਤੇ ਹੈਲਪ ਹੁੰਦੀ ਹੈ ਨਾ।
ਕਿਉਂਕਿ ਕਿਉਂਕਿ ਬੋਰਿੰਗ ਸਬਜ਼ੀ ਹੈ ਕੱਟਣ ਵਾਸਤੇ।
ਹੈਂ, ਹਾਂ, ਇਹ ਸਬਜ਼ੀ ਪਤਾ ਕੀ ਬਹੁਤ ਟਾਈਮ ਲੱਗਣਾ ਇਹਨੂੰ। ਹੁਣ ਦੇ ਲਓ, ਹੁਣ ਕੱਟਣ ਲੱਗੇ ਆ, ਟਾਈਮ ਹੋ ਗਿਆ 5:45 ਵਜੇ ਦਾ ਤੇ ਦੇਖਦੇ ਆ ਕਿੰਨੇ ਵਜੇ ਕੱਟੀ ਜਾਂਦੀ। ਨਾਲ ਨਾਲ ਚਾਹ ਪੀਂਦੇ ਆ ਤੇ ਨਾਲ ਨਾਲ ਸਬਜ਼ੀ ਕੱਟਦੇ ਆ। ਤੇ ਇੱਧਰ ਸੋਨੂ, ਅਮਨ, ਗਗਨ ਇਹ ਤਿੰਨੇ ਜਣੀਆਂ ਬੈਠੀਆਂ ਨੇ। ਇਹ ਦੇਖ ਰਹੀ ਹੈ ਕਿ ਭਾਜੀ ਸਾਡਾ ਸਬਜ਼ੀ ਕੱਟ ਰਿਹਾ ਹੈ।
ਬਿੱਲੀਆਂ ਨੇ ਬਿੱਲੀਆਂ ਇਹ।
ਹਾਂ, ਤੇ ਅਸੀਂ ਬਿੱਲੀਆਂ ਹੀ, ਮੈਂ ਬਿੱਲੀਆਂ ਹੀ ਕਿਹਾ।
ਬਾਕੀ ਹੈਗੇ ਤਾਂ ਤੁਸੀਂ ਬਿੱਲੀਆਂ ਹੋ। ਹੈਂ,
ਚਲੋ ਫਟਾਫਟ ਕਰ ਤੂੰ।
ਮਾਣੋ ਬਿੱਲੀ।
ਇੰਨੀ ਬਰੀਕ ਥੋੜੀ ਜਿਹੀ, ਥੋੜੀ ਜਿਹੀ ਸਹੀ ਰਹੇਗੀ, ਸਹੀ।
ਮੈਂ ਕਿਹਾ ਦੋ ਦੋ ਪੀਸ ਨਾ ਕਰਿਆ ਦੇ।
ਨਹੀਂ ਨਹੀਂ, ਦੋ ਦੋ ਫਿਰ ਬਾਹਲੇ ਵੀ ਨਹੀਂ ਬੁਰੇ ਲੱਗਦੇ ਨੇ। ਥੋੜ੍ਹੇ ਜਿਹਾ ਇਹਨਾਂ ਨੂੰ ਪਹਿਲਾਂ ਗਰਮ ਪਾਣੀ 'ਚ ਉਬਾਲਾਂਗੇ, ਥੋੜ੍ਹੀ ਸੌਫਟ ਹੋ ਜਾਏਗੀ, ਫਿਰ ਤੜਕਾ ਲਾਵਾਂਗੇ। ਇਹ ਨਾ ਛੇਤੀ ਗਲਦੀਆਂ ਨਹੀਂ ਹੁੰਦੀਆਂ ਇਹ। ਤੇ ਅਸੀਂ ਇਹਦੇ ਵਿੱਚ ਪਾਣੇ ਨੇ ਆਲੂ, ਤੇ ਮੈਨੂੰ ਲੱਗਦਾ ਕਈ ਬਿਨਾਂ ਆਲੂਆਂ ਤੋਂ ਵੀ ਬਣਾਉਂਦੇ ਨੇ। ਤੇ ਇੱਧਰ ਆਪਣੀ ਚਾਹ ਉਬਲ ਗਈ, ਆਪਾਂ ਚਾਹ ਲੈ ਚੱਲੀਏ ਤੇ ਨਾਲ ਪੀਂਦੇ ਹਾਂ ਚਾਹ ਤੇ ਨਾਲ ਕੱਟਦੇ ਹਾਂ ਸਬਜ਼ੀ ਦੋਨੇ ਜਾਣੇ। ਸਬਜ਼ੀ ਕੱਟਣ ਬੈਠ ਗਏ ਆ ਤੇ ਹੁਣ ਇਹ ਦੇਖਦੇ ਆ ਕਦੋਂ ਕੱਟੀ ਜਾਣੀ। ਤੇ ਸਾਡੇ ਨਾਲ ਮੇਰੇ ਪੁੱਤ ਦਾ ਫੋਨ ਆਇਆ ਹੋਇਆ ਸੀ ਸਿਮਰਨ ਦਾ, ਤੇ ਉਹ ਗੱਲਾਂ ਕਰ ਰਿਹਾ ਸੀ ਤੇ ਉਹ ਤਿਆਰ ਹੋ ਰਿਹਾ ਕਾਲਜ ਜਾਣ ਵਾਸਤੇ। ਤੇ ਮੈਨੂੰ ਲੱਗਦਾ ਸਬਜ਼ੀ ਨੂੰ 8 ਵੱਜ ਜਾਣੇ ਸਾਨੂੰ,
ਜਦੋਂ ਕੱਟਣ 'ਚ ਕਿੰਨਾ ਟਾਈਮ ਲੱਗ ਰਿਹਾ, ਜਦੋਂ ਖਾਵਾਂਗੇ ਨਾ ਵਿਦਨ 5-10 ਮਿੰਟਾਂ 'ਚ ਅਸੀਂ ਆਪਣਾ ਖਾਣਾ ਖਾ ਲੈਂਦੇ ਹੁੰਦੇ ਹਾਂ।
ਮਿੰਟ ਲੱਗਣਾ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ?
ਹਾਂਜੀ, ਅਸੀਂ ਵੀ ਠੀਕ ਠਾਕ, ਤੁਸੀਂ ਦੱਸੋ, ਸਾਰੇ ਵਧੀਆ?
ਲਓ ਜੀ, 6:45 ਹੋ ਚੱਲੇ ਨੇ। ਉਦੋਂ ਕਿੰਨਾ ਟਾਈਮ ਸੀ? 6 ਵਜੇ ਸੀਗੇ?
5:45।
5:45 ਵਜੇ ਦਾ ਸ਼ੁਰੂ ਕੀਤਾ ਸੀ ਪ੍ਰੋਗਰਾਮ ਤੇ ਮੇਰੇ ਖਿਆਲ 1 ਘੰਟਾ ਹੋਣ ਤੇ ਆ ਗਿਆ ਤੇ ਘੰਟੇ ਦੇ ਵਿੱਚ ਵੀ ਆਹ ਰਹਿ ਗਈਆਂ, ਲਾਸਟ ਪੂੰਛ ਰਹਿ ਗਈ ਹਾਥੀ ਦੀ।
ਨਾ, ਮੈਂ ਤੇ ਨਹੀਂ, ਇਹ ਤਾਂ ਚਲ ਆਂਟੀ ਨੇ ਦੇ ਦਿੱਤੀਆਂ ਅੱਗੇ ਤੋਂ। ਮੈਂ ਤਾਂ ਨਾ ਸੱਚੀ ਪੁੱਛੋ ਨਾ, ਗਰਮੀ ਚ ਇਹ ਸਬਜ਼ੀ ਕਦੇ ਲਿਆਂਦੀ ਹੋਈ ਨਹੀਂ।
ਦੱਸਾਂ ਕਿ ਤੁਹਾਨੂੰ, ਮੈਂ ਇੱਕ ਵੀਡੀਓ ਦੇਖੀ ਸੀ, ਉਹਦੇ ਵਿੱਚ ਨਾ ਜਿਵੇਂ ਮੱਧ ਪ੍ਰਦੇਸ਼ ਦੇ ਲੋਕ ਨੇ ਨਾ ਜਾਂ ਉੱਧਰ ਮਹਾਰਾਸ਼ਟਰ ਦੇ, ਉਹ ਇਹਦੀ ਲਾਸਟ 'ਚ ਪੂੰਛਾਂ ਜਿਹੀ ਕੱਟਦੇ ਨੇ, ਮੂਹਰਲੀ ਤੇ ਪਿਛਲੀ, ਠੀਕ ਹੈ, ਔਰ ਐ ਸਾਬਤੀਆਂ ਬਣਾ ਲੈਂਦੇ ਨੇ ਉਹ।
ਆਪਾਂ ਕਦੇ ਖਾਧੀਆਂ ਨਹੀਂ, ਤਾਂ ਕਰਕੇ ਆਪਾਂ ਨੂੰ ਲੱਗਦਾ। ਵੈਸੇ ਤਾਂ ਉਵੇਂ ਹੀ ਠੀਕ ਹੈ ਕੰਮ, ਜੇ ਛੋਟੀਆਂ ਨੇ ਤਾਂ ਉਹ ਛੇਤੀ ਕੰਮ ਨਿਪਟ ਜਾਂਦਾ। ਤੇ ਬਸ ਹੁਣ ਥੋੜੀ ਜਿਹੀ ਰਹਿ ਗਈ, ਮੈਂ ਕਹਿ ਰਹੀ ਹਾਂ ਬਸ ਇੰਨੀ ਕੁ ਬਹੁਤ ਹੈ।
ਤੁਸੀਂ ਇਹ ਦੇਖੋ ਵੀ ਨਾਲ ਸਬਜ਼ੀ, ਘਰ ਦਾ ਸਾਰਾ ਸਾਂਭਣਾ ਹੈ, ਉਸ ਤੋਂ ਬਾਅਦ ਉਸ ਤੋਂ ਬਾਅਦ ਵਲੌਗਿੰਗ, ਉਸ ਤੋਂ ਬਾਅਦ ਫਿਰ ਬੁਟੀਕ।
ਉਦੋਂ ਬਾਅਦ ਬੁਟੀਕ ਆ, ਇੱਕ ਹੱਥ ਨਾਲ ਮੈਨੂੰ ਉਧਰੋਂ ਮੈਨੂੰ ਕਾਲ ਆਉਂਦੀ, ਉਹ ਸੁਣਨੀ ਪੈਂਦੀ, ਮੈਸੇਜ ਆਉਂਦਾ, ਉਹ ਰਿਪਲਾਈ ਕਰਨਾ ਪੈਂਦਾ। ਹਜੇ ਮੈਂ ਸੂਟਾਂ ਦੀ ਵੀਡੀਓ ਸ਼ੂਟ ਕਰਨੀ ਹੈ, ਠੀਕ ਹੈ, ਤੇ ਸਬਜ਼ੀ ਨੂੰ ਤੜਕਾ ਲਾਣਾ, ਤੇ ਕੁਝ ਕੰਮ ਮੇਰੇ ਹਜੇ ਹੋਰ ਪੈਂਡਿੰਗ ਪਏ ਨੇ। ਤੁਹਾਨੂੰ ਪਤਾ ਕਿ
ਉਵੇਂ ਲੇਡੀਜ਼ ਦੇ ਵੀ 10 ਹੱਥ ਹੀ ਹੁੰਦੇ ਨੇ।
ਲੇਡੀ ਦੇ 10 ਹੱਥ ਹੁੰਦੇ ਨੇ, ਉਧਰ ਵੀ ਕਰਨਾ ਕੰਮ, ਇੱਧਰ ਵੀ ਕਰਨਾ ਤੇ ਉੱਧਰ ਵੀ ਕਰਨਾ। ਬਸ ਹੁਣ ਸਬਜ਼ੀ ਕੱਟੀ ਜਾਏ, ਇਹ ਤੋਂ ਬਾਅਦ ਫਿਰ ਆਪਾਂ ਨੇ ਆਲੂ ਕੱਟਣੇ ਤੇ ਪਿਆਜ਼ ਕੱਟਣੇ। ਇਹਨੂੰ ਨਾ ਕੱਟਣ ਨੂੰ ਓਨਾ ਟਾਈਮ ਨਹੀਂ ਲੱਗਣਾ ਜਿੰਨਾ ਇਹਨੂੰ ਖਾਣ ਨੂੰ ਮੈਂ ਨਹੀਂ ਆ ਮਿੰਟ ਲੱਗਣਾ। ਕੱਟਣ ਨੂੰ ਇੰਨਾ ਟਾਈਮ ਲੱਗਿਆ ਤੇ ਖਾਣ ਨੂੰ ਮਿੰਟ ਲੱਗਣਾ। ਖਾਣ ਨੂੰ ਤਾਂ ਮਿੰਟ 'ਚ ਬੁਰਕੀ ਅੰਦਰ ਜਾਂਦੀ ਹੈ। ਬਸ ਥੋੜੀਆਂ ਰਹਿ ਚਲੀਆਂ ਹੁਣ, ਪਤਾ ਕੀ, ਬੈਠੇ ਬੈਠੇ ਥੱਕ ਗਏ ਆ। ਲਓ ਜੀ, ਫਾਈਨਲੀ ਉਹ ਟਾਈਮ ਆ ਗਿਆ, ਸਾਡੀ ਸਬਜ਼ੀ ਕਟਿੰਗ ਹੋ ਗਈ, ਪਰ ਅਸੀਂ ਥੋੜੀ ਕੀਤੀ ਹੈ, ਥੋੜੀ ਜਿਹੀ ਛੱਡਤੀ ਕਿਉਂਕਿ ਥੱਕ ਗਏ ਅਸੀਂ ਸਬਜ਼ੀ ਕੱਟ ਕੱਟ ਕੇ।
ਮੇਰੇ ਤਾਂ ਅੰਗੂਠੇ ਸਾਰੇ ਛਿੱਲੇ ਗਏ।
ਉਹ ਤੁਸੀਂ ਕਦੇ ਇਹ ਕੰਮ ਕੀਤਾ ਨਹੀਂ ਨਾ, ਤਾਂ ਕਰਕੇ ਛਿੱਲੇ ਗਏ ਨੇ। ਮੈਂ ਤਾਂ ਕਰਦੀ ਰਹਿੰਦੀ ਹਾਂ, ਮੈਨੂੰ ਤਾਂ ਕੁਛ ਨਹੀਂ ਹੋਇਆ। ਬਾਕੀ ਮੇਰੇ ਮਹਿੰਦੀ ਵੀ ਲੱਗੀ ਹੈ। ਅਸੀਂ ਹੁਣ ਥੋੜਾ ਜਿਹਾ ਬਾਹਰ ਬਹਿੰਦੇ ਆ ਤੇ ਫਿਰ ਤੜਕਾ ਲਾਉਂਦੇ ਆ ਕਿਉਂਕਿ ਹਾਂ, ਅੰਦਰ ਬੈਠੇ ਹਾਂ ਨਾ ਤਾਂ ਕਰਕੇ।
ਅੱਖਾਂ ਨੂੰ ਯਾਰ ਆਰਾਮ ਆ ਰਿਹਾ ਉਹ। ਅੱਖਾਂ ਵਿੱਚ ਗੱਡ ਰੱਖੀਆਂ ਸੀ ਨਾ।
ਇੱਕੋ ਹੀ ਜਗ੍ਹਾ ਤੇ ਟਿਕੀ ਹੋਈ ਸੀ ਨਿਗਾਹ। ਤੇ ਬਾਹਰ ਦਾ ਮੌਸਮ ਦੇਖੋ, ਵਧੀਆ ਹੋ ਗਿਆ।
ਮੌਸਮ ਵਧੀਆ ਨਹੀਂ ਹੋਈ ਤਾਂ ਗੁੰਮਾ ਜਿਹਾ ਹੋਇਆ ਪਿਆ।
ਨਹੀਂ ਨਹੀਂ, ਪਰ ਐ ਕਿ ਥੋੜਾ ਜਿਹਾ ਮੀਂਹ ਪੈਣ ਕਰਕੇ ਥੋੜਾ ਜਿਹਾ ਡਾਊਨ ਹੋਇਆ, ਪੱਖਿਆਂ ਦੀ ਹਵਾ ਜਿਹੜੀ ਠੰਡੀ ਹੋ ਗਈ ਹੈ।
ਮਨ ਲਾ ਕੇ ਉਧਰ ਪਰਲੇ ਪਾਸੇ ਬੈਠੀ ਸੀ।
ਹਾਂ, ਆਪਾਂ ਤਾਂ ਪੱਖੇ ਥੱਲੇ ਬੈਠੇ ਰਹੇ ਹਾਂ ਤੇ ਮੌਸਮ ਵਧੀਆ। ਤੇ ਚਲੋ ਜੀ, ਵਲੌਗ ਵੀ ਤੁਹਾਨੂੰ ਵਧੀਆ ਲੱਗਦਾ ਹੋਣਾ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਤੇ ਜਿਹੜੇ ਮੇਰੇ ਭੈਣ ਭਰਾਵਾਂ ਨੇ ਅਵਤਾਰ ਨੂੰ ਪੱਗ ਵਾਸਤੇ ਸਪੈਸ਼ਲੀ ਕਮੈਂਟ ਕੀਤੇ, ਫਿਰ ਉਹਨਾਂ ਦਾ ਸਪੈਸ਼ਲੀ ਦਿਲੋਂ thank you. ਤੇ ਤੁਸੀਂ ਬਸ ਰੋਜ਼ ਕਮੈਂਟ ਕਰਿਆ ਕਰੋ, ਅਵਤਾਰ ਪੱਗ ਬੰਨ੍ਹ ਕੇ ਜਾਇਆ ਕਰਨ ਹੁਣ ਆਫਿਸ, ਹਨਾ?
ਹਾਂ।
ਹੁਣ ਨਾ ਐ ਹੋ ਰਿਹਾ ਕਿ ਘੜੀ ਰੈਸਟ ਕਰੀਏ ਤੇ ਸਬਜ਼ੀ ਨੂੰ ਤੜਕਾ ਲਾਉਂਦੇ ਹਾਂ ਠਹਿਰ ਕੇ, ਕਿਉਂਕਿ ਹਜੇ ਕੰਮ ਕਾਫੀ ਪਏ ਨੇ, ਮੇਰੇ ਭਾਂਡੇ ਸਾਫ਼ ਕਰਨ ਵਾਲੇ ਪਏ ਨੇ, ਕੱਪੜੇ ਮੇਰੇ
ਮੀਂਹ ਪਏ ਤਾਂ ਮੌਸਮ ਠੰਡਾ ਲੱਗਣਾ ਚਾਹੀਦਾ, ਪਰ ਇੱਥੇ ਗਰਮ ਜਿਹਾ ਲੱਗੀ ਜਾ ਰਿਹਾ ਹਲੇ।
ਸੰਗਰੂਰ ਤਾਂ ਮੀਂਹ ਪਿਆ ਹੀ ਨਹੀਂ ਹੈਗਾ ਇਸ ਵਾਰ ਚੰਗੀ ਤਰ੍ਹਾਂ।
ਅੱਜ ਹੀ ਪਿਆ ਜਿਹੜਾ ਪਿਆ।
15 ਅਗਸਤ ਨੂੰ ਪਿਆ, ਯਾਦ ਰੱਖਾਂਗੇ, 15 ਅਗਸਤ ਵਾਲੇ ਦਿਨ ਮੀਂਹ ਪਿਆ ਸੀ, ਹਨਾ?
ਹਾਂ।
ਹੁਣ ਨਹੀਂ ਪਿਆ ਹੈਗਾ। ਇੱਕ ਨਾ ਅਵਤਾਰ ਨੂੰ ਡੱਬੀਆਂ ਵਾਲਾ ਪਰਨਾ ਲਿਆ ਕੇ ਦੇਣਾ। ਡੱਬੀਆਂ ਵਾਲਾ ਪਰਨਾ ਨਹੀਂ ਹੁੰਦਾ, ਸੋਹਣਾ ਲੱਗਦਾ।
ਦੋ ਤਿੰਨ, ਹਾਂ, ਇੱਕ ਦੋ ਪਰਨੇ ਲਿਆਈਏ।
ਇੱਕ ਕਾਲਾ ਪਰਨਾ ਪਿਆ, ਇੱਕ ਪੱਗ ਹੈ ਤੇ ਇੱਕ ਡੱਬੀਆਂ ਵਾਲਾ ਪਰਨਾ ਲਿਆ ਕੇ ਦੇਣਾ, ਘਰੇ ਪ੍ਰੈਕਟਿਸ ਕਰਿਆ ਕਰੋ ਬੰਨ੍ਹਣ ਦੀ।
ਇੱਕ ਘਰੇ ਆ ਕੇ ਬੰਦਾ ਫ੍ਰੀ ਸਟਾਈਲ ਹੋਣਾ ਚਾਹੁੰਦਾ ਵੀ ਕੱਪੜੇ ਲਾਹ ਕੇ ਬਨੈਣ ਚ ਆਰਾਮ ਨਾਲ ਬੈਠੋ।
ਪਰਨਾ ਤੇ ਬੰਨ੍ਹ ਹੀ ਸਕਦਾ ਬੰਦਾ।
ਹਾਂ, ਪਰਨਾ ਬੰਨ੍ਹ ਕੇ ਉੱਤੋਂ ਦੀ ਸਿਰ ਨੂੰ ਵੀ ਹਵਾ ਲੱਗਣੀ ਚਾਹੀਦੀ ਹੈ।
ਫ੍ਰੀ ਸਟਾਈਲ। ਮੇਰਾ ਮਾਮਾ ਜੀ, ਫੌਜੀ ਮਾਮਾ ਜੀ ਤੇ ਮੇਰੇ ਸਾਰੇ ਮਾਮਾ ਜੀ ਉੱਧਰ ਸਰਹੰਦ ਏਰੀਏ 'ਚ, ਉਹਨਾਂ ਨੇ ਪਰਨਾ ਬੰਨ੍ਹਣਾ ਹੁੰਦਾ, ਇੱਧਰੋਂ ਵੀ ਲੜ ਛੱਡ ਕੇ ਇੱਧਰੋਂ ਵੀ, ਉਹ ਬੜਾ ਘੈਂਟ ਲੱਗਦਾ ਮੈਨੂੰ ਉਹ ਪਰਨਾ।
ਭਾਲ ਭਾ।
ਭਾਲਾ ਨਹੀਂ ਹੈਗਾ ਉਹ, ਬਹੁਤ ਸੋਹਣਾ ਲੱਗਦਾ ਮੈਨੂੰ ਪਰਨਾ।
ਤੇ ਚਲੋ ਜੀ, ਕਰਦੇ ਹਾਂ ਅੱਜ ਦੇ ਵਲੌਗ ਦਾ ਇੱਥੇ ਹੀ ਐਂਡ, ਇੱਥੋਂ ਹੀ ਵਲੌਗ ਆਪਾਂ ਕੰਟੀਨਿਊ ਕਰਦੇ ਹਾਂ। ਤੇ ਚਲੋ ਜੀ, ਅੱਜ ਦੇ ਵਲੌਗ the and ਆਪਾਂ ਇੱਥੇ ਹੀ ਕਰਦੇ ਹਾਂ, ਕਿਉਂਕਿ ਇਕੱਲੀ ਜਾਣ ਨੂੰ ਕਾਫੀ ਕੰਮ ਨੇ ਤੇ ਵਲੌਗ ਦੂਜਾ ਕੰਟੀਨਿਊ ਕਰਦੇ ਨੇ। ਹੁਣ ਸਬਜ਼ੀ ਨੂੰ ਤੜਕਾ ਲਾ ਲਾਂ। ਤੇ ਜਾਂਦੇ ਜਾਂਦੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਕੇ ਜਾਇਓ। ਤੇ ਆਪਣਾ ਪੰਜਾਬੀ ਪਹਿਰਾਵਾ ਚੈਨਲ ਹੈ, ਤੇ ਉਹ ਆਪਾਂ ਜਿਹੜਾ ਟਾਈਟਲ ਲਿਖਿਆ ਹੋਇਆ ਨਾ ਵੀਡੀਓ ਦਾ, ਜਿਹੜਾ ਤੁਸੀਂ ਦੇਖ ਰਹੇ ਹੋ,
Punjabi pehrava 7823 ਲਾਸਟ ਦੇ ਵਿੱਚ ਉਹ
ਹਾਂ, ਉੱਤੇ ਲਿਖਿਆ ਹੋਣਾ, ਤੁਹਾਨੂੰ ਦਿਖ ਜਾਏਗਾ, ਉੱਥੇ ਜਾ ਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।
@punjabipehrawa7823 ਪਾ ਕੇ ਤੁਸੀਂ ਸਰਚ ਕਰੋਗੇ ਨਾ, ਤਾਂ ਉੱਤੇ ਕਾਲੇ ਰੰਗ ਦਾ ਲੋਗੋ ਹੈ, ਉਹ 'ਚ ਲਿਖਿਆ ਪੰਜਾਬੀ ਪਹਿਰਾਵਾ ਫਰੋਮ Bassi Family ਵੀ ਲਿਖਿਆ ਹੋਇਆ, ਉਹਨੂੰ ਤੁਸੀਂ ਸਬਸਕ੍ਰਾਈਬ ਕਰ ਲਿਓ।
ਜ਼ਿਆਦਾ ਨੌਲੇਜ ਇਹਨਾਂ ਨੂੰ, ਚੈਨਲ ਇਹ ਸੰਭਾਲਦੇ ਨੇ, ਮੈਂ ਸਿਰਫ ਵਲੌਗ ਬਣਾਉਣ ਜੋਗੀ ਹਾਂ।
ਮੈਂ ਕੀ ਸੰਭਾਲਦਾ, ਮੈਂ ਕੁਝ ਨਹੀਂ ਸੰਭਾਲਦਾ।
ਤੇ ਚਲੋ ਜੀ, ਬਾਏ ਬਾਏ ਸਾਰਿਆਂ ਨੂੰ।